ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਧੌਲਾ ਤੋਂ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੂਜਾ ਸੂਆ ਟੌਪ ਕੁਆਲਿਟੀ ਤਾਜੀ ਸੂਈ ਹੋਈ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਦੋਸਤੋ, ਜੇਰ ਜੱਪਾ ਬਿਲਕੁਲ ਡਨ ਹੈ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨਾਲ ਲਖਿੰਦਰਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ
7508883132।
7508883132। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਨਾ, ਕਦੋਂ ਕੁ ਸੂਈ ਹੈ?
ਇਹ ਬਈ ਤੜਕੇ ਸੂਈ ਹੈ।
ਸਵੇਰੇ ਸੂਈ ਹੈਗੀ।
ਹਾਂ, 9 ਵਜੇ ਸੂਈ ਹੈ।
ਕਿਹ ਕੁ ਵਜੇ ਸੂਈ ਹੈਗੀ? ਸਵੇਰੇ 9 ਵਜੇ ਸੂਈ ਹੈਗੀ ਤੇ ਜੇਰ ਜੱਪਾ ਬਿਲਕੁਲ ਡਨ ਨਾ।
ਆ ਸਾਹਮਣੇ
ਦੋਸਤੋ, ਬੱਠਲ ਜੇਰ ਦਾ ਪਿਆ, ਮਗਰ ਬੱਚਾ ਕੀ ਹੈ ਵੀਰੇ?
ਕੱਟੀ ਆ, ਬੱਚਾ ਜਾ ਕੇ 2-2.5 ਕਿਲੋ ਬੋਲਾ ਚੋਇਆ ਵੀ ਆ ਬਈ, ਗਰਮੀ ਹੈ ਇਹਦਾ।
ਦੋਸਤੋ, ਬੱਚਾ ਰਜਾ ਕੇ ਵੀਰ ਕਹਿੰਦਾ ਵੀ 2.5 ਕਿਲੋ ਬੋਲਾ ਚੋਇਆ ਹੈ। ਦੋਸਤੋ, ਬਰੀਕ ਸਕਿਨ, ਗੋਲ ਗੋਲ ਸਿੰਗ, ਤਾਜੀ ਦੋਸਤੋ ਮੱਝ ਸੂਈ ਹੈਗੀ। ਦੂਜਾ ਸੂਆ ਜਿਹਨਾਂ ਨੂੰ ਸੂਈ ਆ। ਪਹਿਲੇ ਸੂਏ ਕੀ ਰਿਕਾਰਡ ਰਿਹਾ ਵੀਰੇ?
16 15 16 ਕਿਲੋ ਦਿੱਤਾ ਪਿਆ।
15-16 ਕਿਲੋ ਦੁੱਧ ਪਹਿਲੇ ਸੂਏ ਦਿੱਤਾ ਹੋਇਆ। ਪਰਚੇਜ ਕਿੱਥੋਂ ਕੀਤੀ ਹੈ ਆਪਾਂ?
ਇਹ ਬਈ ਆਪਾਂ ਹਰਿਆਣੇ ਤੋਂ ਲੈ ਕੇ ਆਏ।
ਹਰਿਆਣੇ ਚੋਂ ਲਿਆਂਦੀ ਹੈ। ਦੋਸਤੋ, ਕਹਾਉਂਦੀ ਵੀ ਆ ਵੀ ਮੈਂ ਹਰਿਆਣੇ ਵਾਲੀ ਹੈਗੀ ਆ। ਬਿਲਕੁਲ ਲੈਣ ਜਾਮਣ ਵਰਗਾ ਕਾਲਾ ਰੰਗ, ਤੋਰੇ ਤਾਰੇ ਦੀ ਮੱਝ ਹੈਗੀ ਆ, ਬਿਲਕੁਲ ਸਾਫ਼। ਵੱਡੀ ਗੱਲ ਦੱਸਦੀ ਦੋਸਤੋ, ਸੀਲ ਸੰਤ ਠੰਡੇ ਸੁਭਾਅ ਵਾਲੀ ਹੈ। ਜਿੱਥੇ ਦੋਨੇ ਪਾਸੇ ਬਹਿ ਕੇ ਵੀਰ ਕਹਿੰਦਾ ਵੀ ਚਾਹੇ ਚਵਾਈ ਕਰ ਲਿਓ, ਬੱਚੇ ਚੋਈ ਜਾਣ, ਕੋਈ ਲੱਤ ਛੱਡ ਵਾਲਾ ਤਾਂ ਕੰਮ ਹੀ ਨਹੀਂ ਹੈਗਾ।
ਗਾਂ ਨਾਲ ਹੀ ਆ ਬਈ, ਇਹ ਚਾਹੇ ਦੋਨੇ ਪਾਸੇ ਚੋਈ ਜਾਣ ਬੈਠੇ।
ਦੋਸਤੋ, ਸੀਲ ਸੰਤ ਠੰਡੇ ਸੁਭਾਅ ਵਾਲੀ, ਮਗਰ ਬੱਚਾ ਕੱਟੀ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਿਓ।
ਆ ਤੇਰੇ ਸਾਹਮਣੇ ਲੂਸ ਲੂਸ ਜੀ ਨਹੀਂ ਕਰਦੀ, ਮੰਗਰੀ ਹੌਲੀ ਹੌਲੀ ਚੋਈ ਜਾਊ।
ਦੋਸਤੋ ਕੋਈ ਐਚਬੀ ਵਾਲੀ ਨਹੀਂ ਹੈਗੀ, ਜੇਰ ਪੈ ਗਈ। ਧਾਰਾਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਪਿੰਡ ਹੈਗਾ ਵੀਰ ਦਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਮੋਬਾਈਲ ਨੰਬਰ ਵੀਰ ਦਾ ਹੈਗਾ 7508883132। ਦੂਜਾ ਸੂਆ ਓਰੀਜਨਲ ਸੂਈ ਆ, ਥਣ ਹਵਾਨੇ ਦੀ ਹੈਗੀ ਆ ਬਿਲਕੁਲ ਐਨ ਸਾਫ਼। ਲੈਣ ਦੇਣ ਵਾਲਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਲੈ ਵੀਰੇ ਲਖਵਿੰਦਰ, ਲਾ ਕੇ ਬੱਚਾ ਤੇ ਧਾਰਾਂ ਮਾਰ ਕੇ ਦਿਖਾ ਦੇ। ਧਾਰਾਂ ਧੂਰਾਂ ਦੀ ਹੈਗੀ ਆ ਓਕੇ?
ਮੈਂ ਕਹਿੰਦਾ ਬਈ ਇਹਦੇ ਹੱਥ ਨਾਲ
ਦੋਸਤੋ, ਚਵਾਈ ਦੀ ਹੈਗੀ ਆ, ਵੀਰ ਕਹਿੰਦਾ ਬਿਲਕੁਲ ਐਨ ਓਕੇ, ਚਾਹੇ ਹੱਥ ਨਾਲ ਲਾਇਓ, ਵੀਰ ਕਹਿੰਦਾ ਵੀ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ। ਦੋਸਤੋ, ਆਹ ਦੇਖ ਸਕਦੇ ਹੋ, ਬੱਚਾ ਤੁਹਾਨੂੰ ਆਪਾਂ ਚੋਂਦਾ ਦਿਖਾਤਾ ਤੇ ਵੀਰੇ ਧਾਰਾਂ ਮਾਰ ਦੇ। ਉਧਰ ਬੱਚਾ ਥਣ ਫੜ ਜੂ ਸਾਰਾ, ਚੁੰਗ ਜੂੰ, ਕਹਿੰਦਾ ਬਾਲਾ ਨਾ ਚੰਗਾ। ਸੋਜ ਲੱਤ ਨੂੰ ਤੇਰੀ ਨੂੰ ਬਾਦਲ ਹੀ ਨਹੀਂ ਆ ਜਾਂਦੀ ਯਾਰ।
ਲੱਖੀ ਦੇ ਹਰੇ ਆ ਜਾਂਦੀ ਹੈ।
ਇਧਰ ਨੂੰ ਹੱਕ ਕੇ ਬਹਿ ਜਾ। ਆ ਲੈ ਲੈ ਪੀੜੀ ਨਾ ਮੈਨੂੰ ਕੀ।
ਹਾਂ, ਬਾਈ ਬਾਈ ਬਾਈ
ਦੋਸਤੋ,
ਸੋ ਤਾਂ ਚੰਗੀ ਹੈ।